ਚਾਲਿਆਂ ਉੱਤੇ ਆਟੀਆਂ ਚੱਕੀਆਂ ਚੱਕੀਆਂ ਜੇ ਨਾਮ ਕਰਦੇ ਆ ਬਣ ਛੱਕਿਆ ਤੇ ਲਾਡੂ ਜਗਰ ਬੋਲੇ ਸੋਨਹਰ ਜੈ ਸੁਰੀਆਕਾਰ ਇਹ ਸਭ ਤੋਂ ਪਹਿਲਾਂ ਮੇਰਾ ਨਾਂਜੀ ਭਾਈ ਸੁਖਜਿੰਦਰ ਸਿੰਘ ਜੀ ਬਟਾਲਾ ਮੈਂ ਭਾਈ ਅਮਰਪਾਲ ਸਿੰਘ ਦੀ ਇਲੈਕਸ਼ਨ ਦੇ ਵਿੱਚ ਹਲਕਾ ਬਕੌਣਾ ਸਾਹਿਬ ਤੋਂ ਇੰਚਾਰਜ ਦੀ ਸੇਵਾ ਨਿਭਾਈ ਜੀ ਜੋ ਇਹਨਾਂ ਨੇ ਮੈਨੂੰ ਡਿਊਟੀ ਲੱਗੀ ਸੀਗੀ ਤੇ ਅੱਜ ਅਸੀਂ ਬਹੁਤ ਖੁਸ਼ੀ ਮਨਾ ਰਹੇ ਹਾਂ ਕਿਉਂਕਿ ਸਾਡੀ ਸਾਰੀ ਹਲਕੇ ਦੀ ਟੀਮ ਦੀ ਸਾਡੇ ਵਰਕਰਾਂ ਦੀ ਵੋਟਰਾਂ ਦੀ ਸਪੋਰਟਰਾਂ ਦੀ ਮਿਹਨਤ ਜਿਹੜੀ ਆ ਉਹ ਅੱਜ ਸਫਲ ਹੋ ਗਈ ਆ ਭਾਈ ਸਾਹਿਬ ਜੀ ਨੇ ਸਫਤ ਗ੍ਰਹਿਣ ਕੀਤੀ ਆ ਸੌ ਚੁੱਕਲੀ ਆ ਤੇ ਸੌ ਚੁੱਕਦੇ ਸਮਾਗਮ ਦੀ ਖੁਸ਼ੀ ਵਿੱਚ ਅੱਜ ਸਾਰੇ ਇੱਥੇ ਜਲੂਪੁਰ ਖੇੜੇ ਪਹੁੰਚਿਆ ਗੁਰਦੁਆਰਾ ਸਾਹਿਬ ਵਿੱਚ ਜੱਦੀ ਪੈਣ ਦੇ ਵਿੱਚ ਅਸੀਂ ਗੁਰਦੁਆਰ ਅਰਦਾਸ ਕੀਤੀ ਗਈ ਸਭ ਤੋਂ ਪਹਿਲਾਂ ਇੱਥੇ ਅਰਦਾਸ ਕਰਕੇ ਜੀ ਲੱਡੂ ਵੰਡੇ ਗਏ ਆ ਇੱਥੇ ਆ ਕੇ ਸਾਰਿਆਂ ਨੇ ਕਿਉਂਕਿ ਏਸੇ ਜਗ੍ਹਾ ਤੋਂ ਸ਼ੁਰੂਆਤ ਕੀਤੀ ਸੀ ਬਹੀਰ ਦੀ ਸ਼ੁਰੂਆਤ ਵੀ ਇੱਥੋਂ ਹੋਈ ਭਾਈ ਅਮਰਤਪਾਲ ਸਿੰਘ ਜੀ ਦੇ ਖਾਲਸਾ ਜੀ ਦੇ ਆਨੰਦ ਕਾਰਜ ਵੀ ਇੱਥੇ ਹੋਏ ਇੱਚੇ ਹੀ ਨੌਜਵਾਨ ਬਹੁਤ ਨੌਜਵਾਨਾਂ ਨੂੰ ਜੀਵਨ ਜਾਚ ਮਿਲੀ ਨਸ਼ਾ ਛੱਡ ਕੇ ਜਿਹੜੇ ਅੱਜ ਨੌਜਵਾਨ ਕੁਝ ਕਾਰੋਬਾਰਾਂ ਵਿੱਚ ਲੱਗ ਗਏ ਨੇ ਬਹੁਤ ਵਧੀਆ ਤਰੀਕੇ ਨਾਲ ਕਾਰੋਬਾਰ ਕਰ ਰਹੇ ਨੇ ਤੇ ਕੁਝ ਗੁਰੂ ਦੇ ਬਾਣਾ ਪਾ ਕੇ ਤੇ ਸੇਵਾ ਕਰ ਰਹੇ ਨੇ ਕੀ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਗੇ ਐਨਐਸ ਬਿਲਕੁਲ ਜੀ ਸਰਕਾਰ ਨੇ ਪਹਿਲੋਂ ਜਿਹੜਾ ਕਦਮ ਚੁੱਕਿਆ ਸੀ ਉਹ ਸਰਕਾਰ ਨੂੰ ਵੀ ਪਤਾ ਵੀ ਉਹ ਗਲਤ ਚੁੱਕਿਆ ਗਿਆ ਜਿਹਦਾ ਰੋਸ ਸੀ ਕਿ ਸੰਗਤਾਂ ਨੇ ਪੰਜਾਬ ਸਰਕਾਰ ਨੂੰ ਇਹ ਦਿਖਾਲ ਦਿੱਤਾ ਕਿ ਅਸੀਂ ਤੁਹਾਡੇ ਵਿਰੋਧ ਵਿੱਚ ਆ ਹਾਰ ਦਾ ਮੂੰਹ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਹੁਣ ਅਪੀਲ ਅਸੀਂ ਇਹ ਕਰਦੇ ਆ ਜਿੰਨੀ ਵੀ ਛੇਤੀ ਹੁੰਦਾ ਤੇ ਉਹ ਸਾਡੇ ਭਾਈ ਅਮਿਤਪਾਲ ਸਿੰਘ ਖਾਸਾ ਜੀ ਨੂੰ ਰਿਹਾ ਕਰਨ ਉਹ ਇਲਾਕੇ ਵਿੱਚ ਆਉਣ ਤੇ ਲੋਕਾਂ ਦੇ ਭਲਾਈ ਦੇ ਕੰਮ ਜਿਹੜੇ ਅੱਗੇ ਕੀਤੇ ਜਾਣ ਤਾਂ ਜੋ ਇਹ ਸਰਕਾਰ ਜਿਹੜੀ ਇਹ ਵੀ ਆਪਣਾ ਕੀਤੀ ਹੋਈ ਗਲਤੀ ਜਿਹੜੀ ਉਹਦੀ ਇਹੋ ਪਛਤਾਪ ਹੋਵੇਗਾ ਕਿ ਜਿੰਨੀ ਛੇਤੀ ਹੋਵੇ ਤੇ ਭਾਈ ਸਾਹਿਬ ਜੀ ਨੂੰ ਉਹ ਛੱਡ ਦੇਣ ਰਿਹਾ ਕਰ ਦੇਣ ਜਿਹੜੀ ਐਨਐਸਐ ਲਾਈ ਇਹਨਾਂ ਨੇ ਬਣਾ ਕੇ ਉਹ ਕੱਟਣ ਕਿਉਂਕਿ ਸਰਕਾਰ ਹੀ ਲਾ ਸਕਦੇ ਸਰਕਾਰ ਹੀ ਕਰ ਸਕਦੇ ਕੱਟ ਸਕਦੀ ਹੈ ਤੇ ਅਸੀਂ ਚੌਨੇ ਛੇਤੀ ਤੋਂ ਛੇਤੀ ਉਹ ਭਾਈ ਸਾਹਿਬ ਜੀ ਸਾਡੇ ਵਾਰ ਹਣ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਭਾਈ ਸਾਹਿਬ ਨੂੰ ਛੇਤੀ ਛੇ ਤੇ ਰਿਹਾ ਕਰਨ ਤੇ ਇਲਾਕੇ ਦੇ ਜਿਹੜੇ ਆ ਕਾਰਜ ਸਾਰੇ ਕੀਤੇ ਜਾਣ ਜੀ ਡਿਵੈਲਪਮੈਂਟ ਦੇ ਵੀ ਕੀਤੇ ਜਾਣਗੇ ਹਰ ਤਰ੍ਹਾਂ ਦੇ ਮਹਾਰਾਜ ਕਿਰਪਾ ਕਰੇ ਭਾਈ ਸਾਹਿਬ ਦੀ ਸੋਚ ਬੜੀ ਵਧੀਆ ਵਾ ਇਹ ਹਲਕਾ ਖਡੂਰ ਸਾਹਿਬ ਇੱਕ ਮਾਡਰਨ ਬਣ ਕੇ ਸਾਹਮਣੇ ਆਵੇਗਾ ਮਾਡਲ ਬਣ ਕੇ ਸਾਹਮਣੇ ਆਵੇਗਾ ਵੀ ਹਲਕੇ ਵਿੱਚ ਕਿਵੇਂ ਟੀਮਾਂ ਨੇ ਕੰਮ ਕੀਤਾ ਤੇ ਕਿਵੇਂ ਕਰ ਰਹੀਆਂ ਨੇ ਤੇ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਵੋਟਾਂ ਪਾਈਆਂ ਜਿਹੜੇ ਦੂਰੋਂ ਚੱਲ ਕੇ ਆਏ ਜਿਨ੍ਹਾਂ ਨੇ ਸਟੇਟਾਂ ਤੋਂ ਵੀ ਚਲ ਕੇ ਆਏ ਬਾਲੀਆਂ ਤੋਂ ਡਿਸਟ੍ਰਿਕਟ ਤੋਂ ਵੀ ਆਏ ਹਲਕੇ ਤੋਂ ਵੀ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਜਿਨ੍ਹਾਂ ਨੇ ਇੱਥੇ ਸਹਿਯੋਗ ਦਿੱਤਾ ਸੀ ਸਾਰੀ ਸੰਗਤ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ